ਕਲੀਅਰ ਕਰਦਾ, ਅਸੀਂ ਗਿਆਰਾਂ ਅਠਵੰਜਾ ਦੇ ਬਿਲਕੁਲ ਵੀ ਖਿਲਾਫ ਨਹੀਂ ਹੈਗੇ। ਉਹ ਵੀ ਸਾਡੇ ਹੀ ਭਰਾ ਨੇ। ਅੱਜ ਤੱਕ ਜਿਹੜਾ ਉੱਨੀ ਸੌ ਛਿਆਨਵੇਂ ਤੋਂ ਬਾਅਦ ਜਿਹੜੀ ਕੋਈ ਵੀ ਭਰਤੀ ਨਹੀਂ ਹੋਈ ਸੀਗੀ, ਉਹਦਾ ਭਾਰ ਅਸੀਂ ਚੱਕਿਆ ਸੀਗਾ ਹੁਣ ਤੱਕ, ਤੇ ਉਹਨਾਂ ਨੇ ਸਾਨੂੰ ਜੁਆਇਨ ਕੀਤਾ। ਅਸੀਂ ਬਹੁਤ ਮਤਲਬ ਉਹਨਾਂ ਦਾ welcome ਕਰਦੇ ਹਾਂ ਕਿ ਸਾਡੇ ਨਾਲ ਮੋਢਾ ਜੋੜ ਕੇ ਉਹ ਵੀ ਹੁਣ ਕਾਲਜਾਂ ਦੇ ਵਿੱਚ ਸ- ਅ, ਉਚੇਰੀ ਸਿੱਖਿਆ ਦਾ ਜਿਹੜਾ ਸਤਰ ਹੈ, ਉਹਨੂੰ ਨਵੇਂ ਮੁਕਾਮਾਂ ਤੇ ਲੈ ਕੇ ਜਾਣਗੇ। ਪਰ ਸਾਨੂੰ ਤਾਂ ਬਾਹਰ ਨਾ ਕਰੋ, ਸਾਡੀ ਜਿਹੜੀ ਵੀਹ ਸਾਲਾਂ ਦੀ ਮਿਹਨਤ ਹੈ, ਉਹਨੂੰ ਖੂਹ ਦੇ ਵਿੱਚ ਨਾ ਪਾਇਆ ਜਾਵੇ। ਸਾਡਾ ਬਸ ਸਰਕਾਰ ਤੋਂ ਇਹੀ ਮੰਗ ਹੈ ਕਿ ਅਸੀਂ ਜਿਹੜੀ ਵੀਹ ਸਾਲਾਂ ਤੋਂ, ਉੱਨੀ ਸੌ ਛਿਆਨਵੇਂ ਤੋਂ ਬਾਅਦ ਦੀਆਂ ਜਿਹੜੀਆਂ ਸੇਵਾਵਾਂ ਦੋ ਹਜ਼ਾਰ ਚੌਵੀ ਤੱਕ ਨਿਭਾ ਰਹੇ ਹਾਂ, ਸਾਨੂੰ ਉਸ ਦਾ ਹੱਕ ਦਿੱਤਾ ਜਾਵੇ, ਸਾਡੀ ਮਿਹਨਤ ਦਾ ਹੱਕ ਦਿੱਤਾ ਜਾਵੇ ਤੇ ਸਾਨੂੰ ਇਸ ਯੋਗ ਕੀਤਾ ਜਾਵੇ ਕਿ ਜਿਹੜੇ ਫ- ਵਾਅਦੇ ਤੁਸੀਂ ਇਲੈਕਸ਼ਨਾਂ ਦੇ ਵਿੱਚ ਕੀਤੇ ਸੀਗੇ, ਤੁਹਾਡੀ ਸਰਕਾਰ ਆਉਣ ਤੋਂ ਪਹਿਲਾਂ ਜਿਹੜੇ ਤੁਸੀਂ ਵਾਅਦੇ ਕੀਤੇ ਸੀ, ਉਹਨਾਂ ਨੂੰ ਪੂਰੇ ਕਰੋ ਤੇ ਉਹਨਾਂ ਤੇ ਖਰੇ ਉਤਰੋ। ਸਰ, ਇਹ ਸਰਕਾਰ ਆਈ ਹੀ ਦੋ ਮਾਡਲਾਂ ਤੇ ਸੀਗੀ, ਇੱਕ ਸਿੱਖਿਆ ਦੇ ਉੱਤੇ ਤੇ ਇੱਕ ਹੈਲਥ ਦੇ ਉੱਤੇ, ਠੀਕ ਹੈ ਜੀ। ਤੇ ਸਿੱਖਿਆ ਦਾ ਸਤਰ ਠੀਕ ਹੈ, ਉਹਨਾਂ ਨੇ ਨਵੀਂ ਭਰਤੀ ਕੀਤੀ ਹੈ, ਉਹ ਚੱਕਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਸਾਡਾ ਕੀ ਕਸੂਰ ਹੈ? ਸਾਡੇ ਪਰਿਵਾਰ ਤਾਂ ਸਾਢੇ ਅੱਠ ਸੌ ਜਿਹੜੇ ਆਲ ਓਵਰ ਦਾ ਪੰਜਾਬ ਅਹ, ਪਹਿਲਾਂ ਅਕਾਦਮਿਕ ਡਿਊਟੀਆਂ ਵੀ ਦੇ ਰਹੇ ਸੀਗੇ ਤੇ ਪ੍ਰਸ਼ਾਸਨਿਕ ਡਿਊਟੀਆਂ ਵੀ ਦੇ ਰਹੇ ਸੀਗੇ, ਉਹ ਤਾਂ ਰੁਲ ਜਾਣਗੇ। ਸੜਕਾਂ ਤੇ ਆਏ ਪਏ ਆ ਅਸੀਂ ਤਾਂ। ਇੱਕ ਤੋਂ ਨਿ- ਨੌਕਰੀ ਖੋਹ ਕੇ ਦੂਜੇ ਨੂੰ ਦੇ ਰਹੇ ਹੋ, ਇੱਕ ਦਾ ਨਿਵਾਲਾ ਖੋਹ ਕੇ ਦੂਜੇ ਦੇ ਮੂੰਹ ਦੇ ਵਿੱਚ ਪਾ ਰਹੇ ਹੋ, ਇਹ ਕਿੱਥੇ ਦਾ ਇਨਸਾਫ ਹੈ? ਅਸੀਂ ਤਾਂ ਸਿਰਫ ਇਹੀ ਪੁੱਛ ਰਹੇ ਹਾਂ ਸਰਕਾਰ ਨੂੰ।
ਗਿਆ।
ਸਾਡਾ ਜਿਹੜਾ ਇਹ ਪ੍ਰਦਰਸ਼ਨ ਸੀ, ਇਹ ਸਰਕਾਰ ਦੀਆਂ ਮਾਰੂ ਨੀਤੀਆਂ ਦੇ ਖਿਲਾਫ ਸੀ, ਕਿਉਂਕਿ ਸਰਕਾਰ ਨੇ, ਅਸੀਂ ਸਰਕਾਰੀ ਕਾਲਜਾਂ ਦੇ ਉਹ ਗੈਸਟ ਫੈਕਲਟੀ ਪ੍ਰੋਫੈਸਰ ਬੋਲਦੇ ਹਾਂ ਜਿਨ੍ਹਾਂ ਨੇ ਇਹਨਾਂ ਸਰਕਾਰੀ ਕਾਲਜਾਂ ਨੂੰ ਲੰਮੇ ਸਾਲ ਦਿੱਤੇ, ਆਪਣੀਆਂ ਸੇਵਾਵਾਂ ਦਿੱਤੀਆਂ, ਤੇ ਸਰਕਾਰ ਨੇ ਇੱਕ ਅੱਧੀ ਰਾਤੀ ਇੱਕ ਸਿੰਪਲ ਪੱਤਰ ਜਾਰੀ ਕੀਤਾ ਜਿਸ ਦੇ ਵਿੱਚ ਜਿਹੜੀ ਸਾਡੀ ਪੋਸਟ ਹੈ ਉਹਨੂੰ ਖਾਲੀ ਦੱਸਿਆ ਗਿਆ। ਸਾਨੂੰ ਇਹ ਸਮਝ ਨਹੀਂ ਆ ਰਹੀ ਕਿ ਸਰਕਾਰ ਨੂੰ ਕੀ ਅਸੀਂ ਕਾਲਜਾਂ ਦੇ ਵਿੱਚ ਪੜ੍ਹਾਉਂਦੇ ਨਹੀਂ ਦਿਖੇ? ਅੱਜ ਜੋ ਸਾਨੂੰ ਸ਼ਾਇਦ ਸੜਕਾਂ ਤੇ ਉਤਰ ਗਏ ਹੈ, ਅਸੀਂ ਅਸੀਂ ਇਹ ਧਰਨੇ ਲਾ ਰਹੇ ਹਾਂ, ਸ਼ਾਇਦ ਇਹ ਧਰਨੇ ਲਗਾ ਕੇ ਅਸੀਂ ਸਰਕਾਰ ਨੂੰ ਆਪਣੀ ਹੋਂਦ ਦਿਖਾ ਸਕੀਏ। ਜਿਹੜੀ ਸਰਕਾਰ ਨੂੰ ਅਸੀਂ ਦਿਖੇ ਨਹੀਂ ਹੈ, ਜਿਹੜੀ ਸਾਡੀ ਪੋਸਟ ਨੂੰ ਖਾਲੀ ਸਮਝਿਆ ਗਿਆ, ਅਸੀਂ ਉਹ ਸੇਵਾਵਾਂ ਦਿਖਾ ਸਕੀਏ ਕਿ ਅਸੀਂ ਵੀ ਹੈਗੇ ਹਾਂ। ਅਸੀਂ ਗੈਸਟ ਫੈਕਲਟੀ ਪ੍ਰੋਫੈਸਰ ਨਾਮ ਦੀ ਇੱਕ ਜੋ ਪੋਸਟ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ, ਉਹ ਅਸੀਂ ਪੋਸਟ ਨੂੰ ਅਸੀਂ ਸਰਕਾਰ ਨੂੰ ਦਿਖਾ ਸਕੀਏ, ਤਾਂ ਅਸੀਂ ਇਸ ਧਰਨੇ ਦੇ ਰੂਪ ਦੇ ਵਿੱਚ ਸਾਰੇ ਇਕੱਠੇ ਹੋਏ ਹਾਂ।
ਹੁਣ ਤੱਕ ਕਿੰਨੇ ਸੇਵਾਵਾਂ ਇਹੋ ਜਿਹੇ ਟੀਚਰ ਦੇ ਰਹੇ ਨੇ? ਕਿੰਨੀ ਸੰਖਿਆ ਇੱਕ ਹੈ, ਤੁਹਾਨੂੰ ਕੋਈ ਇੱਕ ਆਈਡੀਆ?
ਜੀ ਸਰ, ਸਾਡੇ ਕੋਲ ਪੂਰੇ ਪੰਜਾਬ ਦੇ ਵਿੱਚ ਅੱਠ ਸੌ ਅਠੱਤਰ ਜੋ ਗੈਸਟ ਫੈਕਲਟੀ ਨੇ, ਉਹ ਆਪਣੀਆਂ ਸੇਵਾਵਾਂ ਇਸ ਟਾਈਮ ਪ੍ਰੈਜ਼ੈਂਟਲੀ ਦੇ ਰਹੇ ਨੇ।
ਕਿਹੜੇ ਕਿਹੜੇ ਸਟੂਡੈਂਟਾਂ ਨੂੰ, ਮਤਲਬ ਕਿਹੜੇ ਕਿਹੜੇ ਕਲਾਸਾਂ ਪੜ੍ਹਾਉਂਦੇ ਆ, ਕਿੱਥੇ ਕਿੱਥੇ ਸੇਵਾਵਾਂ ਦੇ ਰਹੇ ਆ?
ਸਰਕਾਰੀ ਕਾਲਜਾਂ ਦੇ ਵਿੱਚ ਜਿਹੜੀ ਇੱਕ ਗ੍ਰੈਜੂਏਸ਼ਨ ਦੀ ਡਿਗਰੀ ਹੁੰਦੀ ਹੈ, ਇਸ ਤੋਂ ਇਲਾਵਾ ਪੋਸਟ ਗ੍ਰੈਜੂਏਸ਼ਨ ਦੀ ਜਿਹੜੀ ਡਿਗਰੀ ਹੁੰਦੀ ਹੈ, ਇਹ ਸਾਰੇ ਸਟੂਡੈਂਟਸ ਨੂੰ ਸਾਡੇ ਜਿਹੜੇ ਅਧਿਆਪਕ ਨੇ ਉਹ ਪੜ੍ਹਾ ਰਹੇ ਨੇ।
ਮੈਨੂੰ ਇੱਥੇ ਪੰਜ ਸਾਲ ਹੋ ਗਏ ਸਰਕਾਰੀ ਕਾਲਜ ਦੇ ਵਿੱਚ ਕੰਮ ਕਰਦੇ ਨੂੰ। ਵੈਸੇ ਗੌਰਮੈਂਟ ਕਾਲਜਾਂ ਦੇ ਵਿੱਚ ਦੋ ਹਜ਼ਾਰ ਦੋ ਤੋਂ ਬਾਅਦ ਕੋਈ ਵੀ ਰੈਗੂਲਰ ਭਰਤੀ ਨਹੀਂ ਹੋਈ। ਉਦੋਂ ਤੋਂ ਹੀ ਸਰਕਾਰੀ ਕਾਲਜਾਂ ਦੇ ਵਿੱਚ ਗੈਸਟ ਫੈਕਲਟੀ ਲੈਕਚਰਰ ਭਰਤੀ ਕੀਤੇ ਜਾ ਰਹੇ ਨੇ।
ਦੋ ਹਜ਼ਾਰ ਦੋ ਤੋਂ ਬਾਅਦ ਕਾਫੀ ਜਿਹੜੇ ਰੈਗੂਲਰ ਟੀਚਰ ਸੀ, ਉਹ ਰਿਟਾਇਰਮੈਂਟ ਹੋ ਗਏ, ਤਾਂ ਸਾਰਾ ਕੰਮ ਹੈ ਜਿਹੜਾ ਉਹ ਗੈਸਟ ਫੈਕਲਟੀ ਤੋਂ ਹੀ ਕਰਵਾਇਆ ਜਾ ਰਿਹਾ। ਇਵਨ ਕਿ ਅਸੀਂ ਲੈਕਚਰ ਲਾਉਣ ਦੇ ਨਾਲ ਨਾਲ ਅਸੀਂ ਐਨ ਸੀ ਸੀ, ਐਨ ਐਸ ਐਸ ਵਗੈਰਾ ਜਾਂ ਰੈੱਡ ਰਿਬਨ ਕਲੱਬ ਜਾਂ ਹੋਰ ਵੀ ਕਾਲਜ ਦੀਆਂ ਜਿੰਨੀਆਂ ਵੀ ਗਤੀਵਿਧੀਆਂ ਨੇ, ਉਹਨਾਂ ਦੇ ਵਿੱਚ ਅਸੀਂ ਐਜ਼ ਏ ਮੈਂਬਰ ਜਾਂ ਐਜ਼ ਏ ਕਮੇਟੀ ਮੈਂਬਰ ਕੰਮ ਕਰਦੇ ਹਾਂ, ਤਾਂ ਉਹ ਕੰਮ ਵੀ ਅਸੀਂ ਸਾਂਭਦੇ ਹਾਂ। ਹੁਣ ਸਰਕਾਰ ਜਿਹੜੀ ਸਾਨੂੰ ਇੱਕ ਰਾਤੋਂ ਰਾਤ ਪੱਤਰ ਜਾਰੀ ਕਰ ਦਿੰਦੀ ਕਿ ਗੈਸਟ ਫੈਕਲਟੀ ਜਿਹੜੇ ਅ, ਅਸਾਮੀ ਹੈ, ਉਸ ਨੂੰ ਖਾਲੀ ਸਮਝਿਆ ਜਾਵੇ ਜਿੱਥੇ ਗੈਸਟ ਫੈਕਲਟੀ ਕੰਮ ਕਰ ਰਿਹਾ। ਜੇ ਗੈਸਟ ਫੈਕਲਟੀ ਦੀ ਅਸਾਮੀ ਖਾਲੀ ਹੈ, ਤਾਂ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਕਾਲਜਾਂ ਨੂੰ ਕਿਸ ਨੇ ਚਲਾਇਆ? ਕਿ ਖਾਲੀ ਅਸਾਮੀ ਨਾਲ ਕਾਲਜ ਚੱਲ ਸਕਦਾ ਹੈ? ਕਾਲਜਾਂ ਨੇ ਇੰਨੀਆਂ ਇੰਨੀਆਂ ਗ੍ਰੇਡ ਪ੍ਰਾਪਤ ਕੀਤੇ ਨੇ ਜਾਂ ਇੰਨੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਨੇ ਕਿ ਅਸੀਂ ਸਰਕਾਰ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਉਹ ਖਾਲੀ ਅਸਾਮੀ ਨਾਲ ਪੂਰਾ ਕੀਤਾ ਜਾ ਸਕਦਾ ਹੈ? ਹੁਣ ਇਸ ਦੇ ਨਾਲ ਬੱਚਿਆਂ ਦਾ ਭਵਿੱਖ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਬੱਚਿਆਂ ਦੇ ਉਹਨਾਂ ਦੇ ਵੀ ਪੜ੍ਹਾਈ ਤੇ ਵੀ ਅਸਰ ਪੈ ਰਿਹਾ ਹੈ, ਕਿਉਂਕਿ ਕੱਲ੍ਹ ਸਾਡੀ ਯੂਨੀਅਨ ਵੱਲੋਂ ਇੱਕ ਦਿਨ ਦਾ ਰੋਸ ਧਰਨਾ ਸੀ। ਪੂਰੇ ਪੂਰੇ ਪੰਜਾਬ ਦੇ ਵਿੱਚ ਸਰਕਾਰੀ ਕਾਲਜਾਂ ਦੇ ਵਿੱਚ ਜਿੰਨੇ ਵੀ ਗੈਸਟ ਫੈਕਲਟੀ ਲੈਕਚਰਰ ਸੀ, ਉਹ ਸਾਰੇ ਕਾਲਜ ਦੇ ਬਾਹਰ ਆ ਕੇ ਗੇਟ ਦੇ ਉੱਪਰ ਧਰਨਾ ਦੇ ਰਹੇ ਸੀ, ਰੋਸ ਪ੍ਰਦਰਸ਼ਨ ਕਰ ਰਹੇ ਸੀ। ਪਰ ਉਸ ਦੇ ਨਾਲ ਕੀ ਹੋਇਆ, ਕਾਲਜ ਦੇ ਵਿੱਚ ਕਿਸੇ ਵੀ ਕਾਲਜ ਦੇ ਵਿੱਚ ਕਲਾਸਾਂ ਨਹੀਂ ਲੱਗ ਸਕੀਆਂ ਔਰ ਆਪਣੇ ਕਾਲਜ ਦੇ ਵਿੱਚ ਤਾਂ ਛੁੱਟੀ ਵੀ ਕਰ ਦਿੱਤੀ ਗਈ ਕਿ ਬੱਚਿਆਂ ਨੂੰ ਬਾਹਰ ਭੇਜ ਦਿੱਤਾ ਗਿਆ, ਕਿਉਂਕਿ ਡਿਸਿਪਲਿਨ ਮੇਨਟੇਨ ਕਰਨਾ ਔਖਾ ਹੋ ਗਿਆ ਸੀ ਕਾਲਜ ਕਾਲਜ ਸਟਾਫ ਦੇ ਲਈ, ਜਿਹੜਾ ਬਾਕੀ ਕਾਲਜ ਸਟਾਫ ਦਾ ਸੀ। ਇਸ ਦਾ ਕਿਤੇ ਨਾ ਕਿਤੇ ਜਾ ਕੇ ਬੱਚਿਆਂ ਦੀ ਪੜ੍ਹਾਈ ਦੇ ਉੱਪਰ ਵੀ ਅਸਰ ਪੈ ਰਿਹਾ।